ਸਤਿਕਾਰਯੋਗ ਗੁਰੂ ਖਾਲਸਾ ਜੀ, ਪਿਛਲੀ ਕਥਾ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਹੈ ਕਿ ਮੈਂ ਕੱਛਪ ਰੂਪ ਧਾਰ ਕੇ ਮੰਦਰਾਂਚਲ ਪਰਬਤ ਨੂੰ ਸ਼੍ਰੀ ਵਿਸ਼ਨ ਜੀ ਨੇ ਸਾਂਭਿਆ ਹੈ। ਦੈਂਤਾਂ ਅਤੇ ਦੇਵਤਿਆਂ ਨੇ ਜਦ ਸਮੁੰਦਰ ਮੰਥਨ ਨੂੰ ਰੜਕਣਾ ਸ਼ੁਰੂ ਕੀਤਾ ਹੈ, ਸਮੁੰਦਰ ਮੰਥਨ ਜਦੋਂ ਕਰ ਰਹੇ ਹਨ, ਉਸ ਦੇ ਵਿੱਚੋਂ ਕਾਲਕੂਟ ਨਾਂ ਦਾ ਜ਼ਹਿਰ ਨਿਕਲਦਾ ਹੈ। ਬਾਸਕੀ ਨੂੰ ਛੱਡ ਕੇ ਸਾਰੇ ਭੱਜ ਜਾਂਦੇ ਹਨ। ਜਿਹੜੇ ਦੇਵਤੇ ਹੁੰਦੇ ਹਨ ਉਹ ਸਾਰੇ ਫਿਰ ਖਾਲਸਾ ਜੀ ਕੈਲਾਸ਼ ਪਰਬਤ 'ਤੇ ਜਾ ਕੇ ਮਹਾਦੇਵ ਨੂੰ ਫਰਿਆਦ ਕਰਦੇ ਹਨ। ਉਸ ਕਾਲਕੂਟ ਨਾਂ ਦਾ ਜਿਹੜਾ ਜ਼ਹਿਰ ਹੁੰਦਾ ਹੈ ਉਹ ਭਗਵਾਨ ਸ਼ਿਵ ਜੀ ਪੀਂਦੇ ਹਨ। ਜ਼ਹਿਰ ਪੀਣ ਤੋਂ ਬਾਅਦ ਖਾਲਸਾ ਜੀ ਫਿਰ ਤੋਂ ਸਮੁੰਦਰ ਮੰਥਨ ਦੇਵਤੇ ਅਤੇ ਦੈਂਤ ਕਰਦੇ ਹਨ। ਫਿਰ ਉਸ ਦੇ ਵਿੱਚੋਂ ਖਾਲਸਾ ਜੀ 14 ਪ੍ਰਕਾਰ ਦੇ ਰਤਨ ਨਿਕਲਦੇ ਹਨ। ਉਹੀ 14 ਪ੍ਰਕਾਰ ਦੇ ਰਤਨਾਂ ਦੇ ਲਈ ਖਾਲਸਾ ਜੀ ਇਹ ਜੋ ਦੇਵਤੇ ਹੁੰਦੇ ਹਨ ਤੇ ਦੈਂਤ ਹੁੰਦੇ ਹਨ, ਆਪਸ ਦੇ ਵਿੱਚ ਲੜ ਪੈਂਦੇ ਹਨ। ਆਪਸ ਦੇ ਵਿੱਚ ਇਹਨਾਂ ਦਾ ਯੁੱਧ ਹੋ ਜਾਂਦਾ ਹੈ। ਉਹ 14 ਰਤਨਾਂ ਦੇ ਵਿੱਚੋਂ ਖਾਲਸਾ ਜੀ ਧਨੁੱਖ ਨਿਕਲਦਾ ਹੈ ਤੇ ਸ਼ਰਾਬ ਨਿਕਲਦੀ ਹੈ, ਐਰਾਵਤ ਹਾਥੀ ਨਿਕਲਦਾ ਹੈ, ਘੋੜਾ ਨਿਕਲਦਾ ਹੈ, ਲక్ష్ਮੀ ਨਿਕਲਦੀ ਹੈ, ਕਲਪ ਬ੍ਰਿਕਸ਼ ਨਿਕਲਦਾ ਹੈ, ਰੰਭਾ ਨਿਕਲਦੀ ਹੈ, ਕੋਸਤ ਮੁਨੀ ਨਿਕਲਦਾ ਹੈ, ਕਾਮਧੇਨ ਗਾਂ ਨਿਕਲਦੀ ਹੈ ਅਤੇ ਖਾਲਸਾ ਜੀ ਧਨੰਤਰ ਮੁਨੀ ਹੱਥ ਦੇ ਵਿੱਚ ਅੰਮ੍ਰਿਤ ਦਾ ਕੁੰਭ ਲੈ ਕੇ ਨਿਕਲਦਾ ਹੈ। ਉਹ ਅੰਮ੍ਰਿਤ ਕੁੰਭ ਦੇ ਖਾਤਰ ਖਾਲਸਾ ਜੀ ਇਹ ਲੜਾਈ ਹੁੰਦੀ ਹੈ, ਕਿਉਂਕਿ ਜਿਹੜੇ ਦੇਵਤੇ ਸਨ ਇਹ ਰਿਸ਼ੀ ਦਰਵਾਸ਼ਾ ਤੋਂ ਸ਼ਰਾਪ ਲੈ ਲੈਂਦੇ ਹਨ, ਇਹਨਾਂ ਦੀ ਸ਼ਕਤੀ ਘਟ ਗਈ ਹੈ। ਜਦ ਦੈਂਤਾਂ ਨੂੰ ਪਤਾ ਲੱਗਿਆ, ਇਹਦੇ ਗੁਰੂ ਸ਼ੁਕਰਾਚਾਰਿਆ ਨੇ ਦੈਂਤ ਭੜਕਾ ਦਿੱਤੇ ਤੇ ਸੁਰਗ ਉੱਤੇ ਦੈਂਤਾਂ ਨੇ ਰਾਜ ਕਰ ਲਿਆ, ਕਿਉਂਕਿ ਦੇਵਤਿਆਂ ਨੂੰ ਸ਼ਰਾਪ ਮਿਲਿਆ ਹੋਇਆ ਸੀ ਤੇ ਦੈਂਤਾਂ ਦੇ ਕੋਲ ਸੰਜੀਵਨੀ ਮੰਤਰ ਸੀ, ਇਹ ਮਰਦੇ ਨਹੀਂ ਸਨ। ਹੁਣ ਦੇਵਤਿਆਂ ਨੇ ਸ਼ਕਤੀ ਵਧਾਉਣ ਦੇ ਲਈ ਖਾਲਸਾ ਜੀ ਇਹ ਮੰਥਨ ਕੀਤਾ ਹੈ, ਨਾਲ ਦਾਨਵਾਂ ਨੂੰ ਵੀ ਨਾਲ ਰੱਖਿਆ ਹੈ। ਇਹ ਅੰਮ੍ਰਿਤ ਦੇ ਕਰਕੇ ਜੋ ਦੇਵਤੇ ਸਨ ਕਹਿੰਦੇ ਅਸੀਂ ਅਮਰ ਹੋ ਜਾਵਾਂਗੇ, ਦੈਂਤ ਕਹਿੰਦੇ ਸਾਡੇ ਕੋਲ ਸੰਜੀਵਨੀ ਮੰਤਰ ਵੀ ਹੈ, ਅਸੀਂ ਵੀ ਅੰਮ੍ਰਿਤ ਪੀਵਾਂਗੇ ਤੇ ਅਮਰ ਹੋ ਜਾਵਾਂਗੇ। ਇਹੀ ਖਾਲਸਾ ਜੀ ਜੋ ਧਨੰਤਰ ਮੁਨੀ ਦੇ ਹੱਥ ਦੇ ਵਿੱਚ ਅੰਮ੍ਰਿਤ ਦਾ ਕੁੰਭ ਸੀ, ਇਸ ਪਿੱਛੇ ਲੜਾਈ ਹੋ ਪੈਂਦੀ ਹੈ ਅੰਮ੍ਰਿਤ ਦੇ ਲਈ। ਸਕੰਦ ਪੁਰਾਣ ਦੇ ਵਿੱਚ ਖਾਲਸਾ ਜੀ ਮਿਲਦਾ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਲਿਖਦੇ ਹਨ ਸ੍ਰੀ Dasam Granth ਸਾਹਿਬ ਜੀ ਦੇ ਵਿੱਚ, ਉਠੇ ਟੂਕ ਟੋਪੰ ਗੁਰਜੰ ਪ੍ਰਹਾਰੇ, ਜੁਟੇ ਜੰਗ ਕੋ ਜੰਗ ਜੋਧਾ ਜੁਝਾਰੇ। ਉਠੀ ਧੂਰ ਪੂਰੰਗ ਛੂਹੀ ਐਨ ਗੈਨੰਗ, ਡਿਗੇ ਦੇਵਤਾ ਦੈਂਤ ਕੰਪਿਓ ਤ੍ਰਿਨੈਨੰਗ। ਜੋ ਧਨੰਤਰ ਮੁਨੀ ਦੇ ਹੱਥ ਦੇ ਵਿੱਚ ਖਾਲਸਾ ਜੀ ਅੰਮ੍ਰਿਤ ਦਾ ਕੁੰਭ ਸੀ, ਉਸ ਨੂੰ ਲੈਣ ਦੇ ਵਾਸਤੇ ਫਿਰ ਜਿਹੜੇ ਦੋਹਾਂ ਪਾਸਿਆਂ ਦੇ ਸੂਰਮੇ ਸਨ ਉਹਨਾਂ ਦੇ ਵਿੱਚ ਯੁੱਧ ਆਰੰਭ ਹੋ ਜਾਂਦਾ ਹੈ। ਜੋ ਸੂਰਮੇ ਸਨ ਹੱਥ ਦੇ ਵਿੱਚ ਕਿਸੇ ਨੇ ਗੁਰਜ ਫੜਿਆ ਹੈ, ਕਿਸੇ ਨੇ ਤ੍ਰਿਸ਼ੂਲ ਫੜਿਆ ਹੈ, ਕਿਸੇ ਨੇ ਹੱਥ ਦੇ ਵਿੱਚ ਕਿਰਪਾਨ ਫੜੀ ਹੈ, ਕੋਈ ਢਾਲ ਖੜਾ ਲੈ ਕੇ ਬੈਠਾ ਹੈ, ਕਿਸੇ ਨੇ ਬਰਛੇ ਨੇਜੇ ਫੜੇ ਹਨ, ਨਗਾਰਿਆਂ ਤੇ ਚੋਭਾਂ ਲਾ ਦਿੱਤੀਆਂ ਹਨ, ਧੌਂਸਾ ਵੱਜ ਗਿਆ ਤੇ ਸੂਰਮੇ ਆਪਸ ਦੇ ਵਿੱਚ ਲੜਨਾ ਸ਼ੁਰੂ ਹੋ ਗਏ ਹਨ।
ਕਹਿੰਦੇ ਵੀ ਦੇਵਤਿਆਂ ਅਤੇ ਦੈਂਤਾਂ 'ਚ ਇਹੋ ਜਿਹੀ ਲੜਾਈ ਹੋਈ, ਗੁਰਜ ਮਾਰ ਮਾਰ ਕੇ ਇੱਕ ਦੂਏ ਦੇ ਜੋ ਸਿਰ ਉੱਤੇ ਟੋਪ ਪਾਏ ਹਨ ਉਹ ਭੰਨ ਕੇ ਰੱਖ ਦਿੱਤੇ ਹਨ। ਲੜਾਕੇ ਯੋਧਿਆਂ ਨੇ ਇਹੋ ਜਿਹਾ ਜੰਗ ਕੀਤਾ ਹੈ ਖਾਲਸਾ ਜੀ ਕਿ ਜਿਹੜੀ ਮਿੱਟੀ ਦੀ ਗਰਦ ਸੀ, ਮਿੱਟੀ ਘੱਟਾ ਧੂੜ ਆਸਮਾਨ ਦੇ ਵਿੱਚ ਪੁੱਜ ਗਈ ਸੀ। ਮਿੱਟੀ ਨੇ ਕਹਿੰਦੇ ਆਸਮਾਨ ਨੂੰ ਹੀ ਢੱਕ ਲਿਆ ਹੈ। ਇਤਨਾ ਘਨਘੋਰ ਯੁੱਧ ਹੋਇਆ ਹੈ, ਇਤਨੇ ਅਸਤਰ ਸ਼ਸਤਰ ਦੇਵਤਿਆਂ ਤੇ ਦੈਂਤਾਂ ਨੇ ਚਲਾਏ ਹਨ। ਉਸ ਯੁੱਧ ਦੇ ਵਿੱਚ ਖਾਲਸਾ ਜੀ ਸ਼ਿਵ ਜੀ ਮਹਾਰਾਜ ਨੂੰ ਗੁੱਸਾ ਆ ਜਾਂਦਾ ਹੈ। ਸਾਰੇ ਦੇਵਤੇ ਅਤੇ ਦੈਂਤ ਕ੍ਰੋਧਵਾਨ ਹੋ ਕੇ ਇਸ ਯੁੱਧ ਨੂੰ ਲੜ ਰਹੇ ਹਨ। ਗਿਰੇ ਬੀਰ ਏਕੰਗ ਅਨੇਕੰਗ ਪ੍ਰਕਾਰੰਗ, ਸੁਵੇ ਜੰਗ ਮੂੰ ਜੰਗ ਜੋਧਾ ਜੁਝਾਰੰਗ, ਪਰਿਤਛ ਮੁੱਛੰਗ ਸੁਵੇ ਅੰਗ ਭੰਗੰ, ਮਨੋਪਾਨ ਕੈ ਭੰਗ ਪੋਡੇ ਮਲੰਗੰ। ਦੋਹਾਂ ਪਾਸੇ ਦੇ ਖਾਲਸਾ ਜੀ ਜਿਹੜੇ ਸੂਰਮੇ ਸਨ ਉਹ ਕਰਾਰੀ ਜੰਗ ਲੜ ਰਹੇ ਹਨ। ਜੰਗ ਦੇ ਜਿਹੜੇ ਲੜਾਕੇ ਸੂਰਮੇ ਹਨ ਜੰਗ ਵਿੱਚ ਐਵੇਂ ਜੁਟੇ ਹੋਏ ਹਨ, ਕਿਤੇ ਜਿਹੜੀ ਦੈਂਤਾਂ ਦੀ ਫੌਜ ਹੈ ਉਹ ਡਿੱਗੀ ਪਈ ਹੈ, ਜਿਹੜੀ ਦੇਵਤਿਆਂ ਦੀ ਫੌਜ ਹੈ ਉਹ ਵੀ ਡਿੱਗੀ ਪਈ ਹੈ। ਮੰਨ ਲਓ ਖਾਲਸਾ ਜੀ ਐਵੇਂ ਪ੍ਰਤੀਤ ਹੁੰਦਾ ਹੈ ਕਿ ਸਾਰੇ ਭੰਗਾਂ ਖਾ ਕੇ ਲੰਮੇ ਪਏ ਹੋਏ ਹਨ। ਇਤਨਾ ਕਰਾਰਾ ਜੰਗ ਦੇਵਤਿਆਂ ਤੇ ਦੈਂਤਾਂ ਨੇ ਲੜਿਆ ਹੈ, ਉਹ ਜਿਹੜੀ ਰਣਭੂਮੀ ਹੈ ਖਾਲਸਾ ਜੀ ਉਹ ਫਿਰ ਲੋਥਾਂ ਦੇ ਨਾਲ ਡਿੱਗ ਰਹੀ ਹੈ। ਸਾਰੇ ਲੜ ਲੜ ਕੇ ਮੂਰਛਿਤ ਹੋ ਕੇ ਡਿੱਗ ਰਹੇ ਹਨ। ਫਿਰ ਇਸ ਖਾਲਸਾ ਜੀ ਜੰਗ ਨੂੰ ਸ਼ਾਂਤ ਕਰਾਉਣ ਦੇ ਵਾਸਤੇ ਇਹ ਜਿਹੜਾ ਇਤਨਾ ਘਨ ਘੋਰ ਦਾ ਯੁੱਧ ਹੋ ਰਿਹਾ ਹੈ, ਇਸ ਜੰਗ ਦੇ ਵਿੱਚ ਸ਼ਾਂਤੀ ਲਿਆਉਣ ਵਾਸਤੇ ਸ਼੍ਰੀ ਵਿਸ਼ਨੂੰ ਜੀ ਆਪਣਾ ਫਿਰ ਤੀਸਰਾ ਜਿਹੜਾ ਅਵਤਾਰ ਹੈ ਉਹ ਧਾਰਨ ਕਰਦੇ ਹਨ। ਇੱਕ ਨਰ ਦਾ ਹੁੰਦਾ ਹੈ ਤੇ ਇੱਕ ਨਰੈਣ ਦਾ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਖਾਲਸਾ ਜੀ ਇਸ ਦੇ ਬਾਰੇ ਲਿਖਦੇ ਹਨ, ਪਰਿਓ ਆਪ ਮੋਹ ਲੋਹ ਕਰੋਹੰਗ ਅਪਾਰੰਗ, ਧਰਿਓ ਐਸ ਕੈ ਬਿਸਨ ਤ੍ਰਿਤੀ ਅਵਤਾਰੰਗ। ਨਰੰਗ ਏਕ ਨਾਰਾਇਣੰਗ ਦੂਐ ਸਰੂਪੰਗ, ਦਿਪੈ ਜੋਤ ਸੋਦਰ ਜੋ ਧਾਰੇ ਅਨੂਪੰਗ। ਕਹਿੰਦੇ ਜਿਹੜੇ ਕ੍ਰੋਧਵਾਨ ਦੋਹਾਂ ਦਲਾਂ ਦੇ ਯੋਧੇ ਲੜਾਕੇ ਲੜ ਰਹੇ ਹਨ, ਇਹਨਾਂ ਨੂੰ ਸ਼ਾਂਤ ਕਰਾਉਣ ਵਾਸਤੇ ਧਰਿਓ ਐਸ ਕੈ ਬਿਸਨ ਤ੍ਰਿਤੀ ਅਵਤਾਰੰਗ, ਕਹਿੰਦੇ ਫਿਰ ਆਪਣਾ ਤੀਸਰਾ ਅਵਤਾਰ ਨਰ ਅਤੇ ਨਰਾਇਣ ਦਾ ਧਾਰਨ ਕਰਦੇ ਹਨ। ਸੋ ਖਾਲਸਾ ਜੀ ਇਹ ਜੰਗ ਕਿਉਂ ਹੋਈ ਹੈ ਹੁਣ ਅੰਮ੍ਰਿਤ ਦੇ ਕੁੰਭ ਦੇ ਲਈ? ਸਕੰਦ ਪੁਰਾਣ ਦੇ ਵਿੱਚ ਖਾਲਸਾ ਜੀ ਇਹ ਦੇਖਣ ਨੂੰ ਮਿਲਦਾ ਹੈ, ਜਦੋਂ ਦੈਂਤਾਂ ਨੇ ਅਤੇ ਦੇਵਤਿਆਂ ਨੇ ਸਮੁੰਦਰ ਰਿੜਕਿਆ ਸੀ, ਉਸ ਸਮੁੰਦਰ ਦੇ ਵਿੱਚੋਂ ਅੰਮ੍ਰਿਤ ਦਾ ਕੁੰਭ ਲੈ ਕੇ ਧਨੰਤਰ ਮੁਨੀ ਨਿਕਲਦਾ ਹੈ। ਧਨੰਤਰ ਨੇ ਅੰਮ੍ਰਿਤ ਦਾ ਕਲਸ਼ ਖਾਲਸਾ ਜੀ ਇੰਦਰ ਨੂੰ ਦੇ ਦਿੱਤਾ। ਇੰਦਰ ਨੇ ਕੀ ਕੀਤਾ, ਆਪਣੇ ਪੁੱਤਰ ਜਯੰਤ ਨੂੰ ਕਿਹਾ ਕਿ ਇਹ ਜੋ ਅੰਮ੍ਰਿਤ ਦਾ ਕੁੰਭ ਹੈ ਇਸ ਨੂੰ ਇਵੇਂ ਕਰ ਸਵਰਗ ਦੇ ਵਿੱਚ ਰੱਖ ਦੇ ਜਾ ਕੇ। ਦੈਂਤਾਂ ਦੇ ਗੁਰੂ ਜਿਹੜਾ ਸ਼ੁਕਰਾਚਾਰਿਆ ਹੁੰਦਾ ਹੈ ਉਸ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ। ਉਹ ਫਿਰ ਕੀ ਕਰਦਾ ਖਾਲਸਾ ਜੀ, ਦੈਂਤਾਂ ਨੂੰ ਭੜਕਾ ਦਿੰਦਾ ਹੈ ਘੜਾ ਖੋਹਣ ਦੇ ਵਾਸਤੇ। ਉਹ ਖੋਹਾ ਖੋਹੀ ਦੇ ਵਿੱਚ ਕੀ ਹੁੰਦਾ ਹੈ ਕਿ ਉਹ ਜੋ ਧਨੰਤਰ ਦੇ ਹੱਥ ਦੇ ਵਿੱਚੋਂ ਜਦੋਂ ਜਯੰਤ ਨੂੰ ਉਹ ਪਕੜਾ ਦਿੱਤਾ, ਜਯੰਤ ਨੂੰ ਖੋਹਣ ਦੇ ਵਾਸਤੇ, ਹੁਣ ਜਯੰਤ ਦੇ ਹੱਥ ਦੇ ਵਿੱਚੋਂ ਹੁਣ ਦੈਂਤਾਂ ਨੇ ਉਸ ਅੰਮ੍ਰਿਤ ਦੇ ਕੁੰਭ ਨੂੰ ਖੋਹਣਾ ਹੈ। ਖੋਹਾ ਖੋਹੀ ਦੇ ਵਿੱਚ ਕੀ ਹੁੰਦਾ ਹੈ, ਉਹ ਜਿਹੜਾ ਕਲਸ਼ ਦੇ ਵਿੱਚ ਅੰਮ੍ਰਿਤ ਸੀ ਖਾਲਸਾ ਜੀ, ਉਹ ਫਿਰ ਧਰਤੀ ਤੇ ਡਿੱਗ ਜਾਂਦਾ ਹੈ। ਚਾਰ ਜਗ੍ਹਾ ਖਾਲਸਾ ਜੀ ਉਹ ਅੰਮ੍ਰਿਤ ਡਿੱਗਦਾ ਹੈ, ਹਰਿਦੁਆਰ, ਪ੍ਰਯਾਗਰਾਜ, ਨਾਸਕ ਤੇ ਉਜੈਨ। ਇਸ ਦੀ ਗੱਲ ਖਾਲਸਾ ਜੀ ਅੱਗੇ ਕਰਾਂਗੇ। ਜਦੋਂ ਹੁਣ ਖਾਲਸਾ ਜੀ ਉਹ ਜੋ ਦੇਵਤੇ ਹੁੰਦੇ ਹਨ ਅੰਮ੍ਰਿਤ ਨੂੰ ਸਵਰਗ ਦੇ ਵਿੱਚ ਪਜਾ ਦਿੰਦੇ ਹਨ। ਹੁਣ ਜਦੋਂ ਲੜਦੇ ਹਨ ਲੜਦੇ ਹਨ, ਤਕਰੀਬਨ 12 ਦਿਨ ਤੱਕ ਜਿਹੜੇ ਦੇਵਤੇ ਅਤੇ ਦੈਂਤ ਲੜਦੇ ਹਨ। 12 ਦਿਨ ਬਾਅਦ ਜਿਹੜਾ ਨਰ ਹੁੰਦਾ ਹੈ ਉਹ ਖਾਲਸਾ ਜੀ ਦੈਂਤਾਂ ਕੋਲ ਜਾਂਦਾ ਹੈ, ਦਲ ਦੇ ਕੋਲ ਜਾ ਕੇ ਕਿ ਨਾ ਲੜੋ, ਤੁਹਾਨੂੰ 12 ਦਿਨ ਹੋ ਗਏ ਹਨ, ਲੜਾਈ ਨਾ ਕਰੋ, ਯੁੱਧ ਨਾ ਮਚਾਵੋ। ਤੇ ਜਿਹੜਾ ਨਾਰਾਇਣ ਹੁੰਦਾ ਹੈ ਉਹ ਦੇਵਤਿਆਂ ਦੇ ਕੋਲ ਜਾਂਦਾ ਹੈ ਕਿ ਭਾਈ ਲੜਾਈ ਦੇ ਵਿੱਚ ਕੋਈ ਸਿੱਟਾ ਨਹੀਂ ਮਿਲੇਗਾ। 12 ਦਿਨ ਤੱਕ ਖਾਲਸਾ ਜੀ ਇਹ ਦੇਵਤੇ ਅਤੇ ਦੈਂਤ ਲੜਦੇ ਹਨ ਤੇ ਦੇਵਤਿਆਂ ਦਾ ਜਿਹੜਾ ਇੱਕ ਦਿਨ ਹੈ ਉਹ ਇਸ ਮਾਤ ਲੋਕ ਦੇ ਵਿੱਚ ਇੱਕ ਸਾਲ ਮੰਨਿਆ ਗਿਆ ਹੈ। ਤਕਰੀਬਨ 12 ਸਾਲ ਦੇ ਬਾਅਦ ਖਾਲਸਾ ਜੀ ਭਾਰਤ ਦੇ ਵਿੱਚ ਕੁੰਭ ਦਾ ਮੇਲਾ ਲੱਗਦਾ ਹੈ, ਜਿੱਥੇ ਅੰਮ੍ਰਿਤ ਦੀਆਂ ਚਾਰ ਬੂੰਦਾਂ ਡਿੱਗੀਆਂ ਸਨ, ਹਰਿਦੁਆਰ, ਪ੍ਰਯਾਗਰਾਜ, ਨਾਸਕ ਤੇ ਉਜੈਨ। ਇਹੀ ਚਾਰ ਜਗ੍ਹਾ 12 ਸਾਲ ਬਾਅਦ ਕੁੰਭ ਦਾ ਮੇਲਾ ਲੱਗਦਾ ਹੈ। ਸਮੁੰਦਰ ਮੰਥਨ ਦੀ ਜੋ ਘਟਨਾ ਹੈ ਖਾਲਸਾ ਜੀ, ਇਹ ਵੀ ਕੁੰਭ ਦੇ ਨਾਲ ਜੁੜਦੀ ਹੈ ਜੋ 12 ਸਾਲ ਬਾਅਦ ਲੱਗਦਾ ਹੈ। ਵਿਸ਼ਨੂੰ ਨੇ ਫਿਰ ਇਹਨਾਂ ਦਾ ਯੁੱਧ ਸ਼ਾਂਤ ਕਰਵਾਉਣ ਦੇ ਲਈ ਖਾਲਸਾ ਜੀ ਨਰ ਅਤੇ ਨਰਾਇਣ ਅਵਤਾਰ ਧਾਰਨ ਕੀਤਾ ਹੈ, ਪਰ ਇਹਦੇ ਨਾਲ ਵੀ ਕੋਈ ਗੱਲ ਨਹੀਂ ਬਣੀ ਹੈ, ਉਹਨਾਂ ਦਾ ਯੁੱਧ ਸ਼ਾਂਤ ਨਹੀਂ ਹੋਇਆ ਹੈ। ਜਦੋਂ ਇਹ ਵੇਖਿਆ ਹੈ ਕਿ ਹੁਣ ਗੱਲ ਨਹੀਂ ਬਣੀ ਹੈ ਤੇ ਫਿਰ ਖਾਲਸਾ ਜੀ ਸ਼੍ਰੀ ਵਿਸ਼ਨੂੰ ਮਹਾਰਾਜ ਜੀ ਫਿਰ ਇੱਕ ਇਤਨੀ ਸੁੰਦਰ ਲੜਕੀ ਦਾ ਅਵਤਾਰ ਧਾਰਨ ਕਰਦੇ ਹਨ, ਜਿਸ ਦਾ ਅਵਤਾਰ ਮਹਾਮੋਹਨੀ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਹੈ। ਉਹ ਮਹਾਮੋਹਨੀ ਕਿਵੇਂ ਖਾਲਸਾ ਜੀ ਆਪਣੇ ਚਰਿੱਤਰ ਦੇ ਨਾਲ ਦੈਂਤਾਂ ਨੂੰ ਆਪਣੇ ਵੱਸ ਦੇ ਵਿੱਚ ਕਰਕੇ ਸ਼ਰਾਬ ਪਿਲਾ ਦਿੰਦੀ ਹੈ ਤੇ ਜੋ ਦੇਵਤੇ ਹੁੰਦੇ ਹਨ ਉਹਨਾਂ ਨੂੰ ਅੰਮ੍ਰਿਤ ਮਿਲ ਜਾਂਦਾ ਹੈ। ਦੇਵਤਿਆਂ ਵਾਲਾ ਭੇਸ ਬਣਾ ਕੇ ਖਾਲਸਾ ਜੀ ਰਾਹੂ ਨਾਂ ਦਾ ਦੈਂਤ ਉਸ ਦੇ ਦੇਵਤਿਆਂ ਦੀ ਪੰਗਤ ਦੇ ਵਿੱਚ ਜਾ ਕੇ ਬੈਠ ਜਾਂਦਾ ਹੈ। ਉਸ ਦੀ ਪਹਿਚਾਣ ਕਿਵੇਂ ਹੁੰਦੀ ਹੈ ਤੇ ਵਿਸ਼ਨ ਜੀ ਕਿਵੇਂ ਚੱਕਰ ਦੇ ਨਾਲ ਉਸ ਨੂੰ ਵੱਢ ਦਿੰਦੇ ਹਨ, ਰਾਹੂ ਤੋਂ ਕਿਵੇਂ ਕੇਤੂ ਹੋਇਆ ਹੈ। ਸੋ ਇਹ ਜਿਹੜੀ ਕਥਾ ਹੈ ਇਹ ਅਗਲੀ ਕਥਾ ਦੇ ਵਿੱਚ ਸੁਣਾਈ ਜਾਵੇਗੀ। ਸੋ ਖਾਲਸਾ ਜੀ ਇੱਥੇ ਕਥਾ ਵਿਸ਼ਰਾਮ ਤੇ ਆਉਂਦੀ ਹੈ।